ਤੁਸੀਂ ਦੇਖ ਰਹੇ ਹੋ Public Samana news ਤੇ ਅਸੀਂ ਗੱਲ ਕਰ ਰਹੇ ਹਾਂ ਸ਼ਹਿਰ ਦੀ ਸਫਾਈ ਦੇ ਮੁੱਦਿਆਂ ਨੂੰ ਲੈ ਕੇ। ਜੇ ਗੱਲ ਕਰੀਏ ਤਾਂ ਪਿਛਲੇ ਦਿਨੀ ਪਟਿਆਲਾ ਦੇ ਜਿਹੜੇ ਡਿਪਟੀ ਕਮਿਸ਼ਨਰ ਨੇ, ਉਹਨਾਂ ਵੱਲੋਂ ਇੱਕ ਨੋਟੀਫਿਕੇਸ਼ਨ ਜਿਹੜਾ ਹੈ ਜਾਰੀ ਕੀਤਾ ਜਾਂਦਾ ਹੈ ਕਿ ਸ਼ਹਿਰ ਦੇ ਵਿੱਚ ਅਗਰ ਸਬ ਡਿਵੀਜ਼ਨ ਸਮਾਣਾ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਹੈ ਜਾਂ ਕੋਈ ਗੰਦਗੀ ਹੈ ਜਾਂ ਕਿਸੇ ਦੇ ਪਲਾਟ ਦੇ ਵਿੱਚ ਕੋਈ ਪਾਣੀ ਖੜਾ ਹੈ ਜਾਂ ਕਿਸੇ ਨੂੰ ਪ੍ਰੋਬਲਮ ਹੁੰਦੀ ਹੈ, ਤਾਂ ਉਹ ਜਾ ਕੇ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨਾਲ ਗੱਲ ਕਰ ਸਕਦਾ ਹੈ, ਜਿਸ ਦੀ ਅੱਜ ਜਾਣਕਾਰੀ ਹੈ ਸਮਾਣਾ ਦੇ SDM Richa Goyal ਵੱਲੋਂ ਵਿਸਥਾਰ ਰੂਪ ਦੇ ਵਿੱਚ ਦਿੱਤੀ ਗਈ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਹੁਣ ਸਾਡੀ ਜਿਹੜੇ ਅਫਸਰ ਨੇ ਉਹ ਵਾਰਡ-ਵਾਰਡ ਦੇ ਵਿੱਚ ਜਾ ਕੇ ਗੇੜਾ ਲਗਾ ਰਹੇ ਨੇ। ਅਗਰ ਕਿਸੇ ਦੇ ਕੋਈ ਕੂੜਾ ਸਿੱਟਦਾ ਹੈ ਜਾਂ ਉਹਨਾਂ ਨੂੰ ਵੀ ਜਿਹੜਾ ਜੁਰਮਾਨਾ ਕੀਤਾ ਜਾਵੇਗਾ। ਔਰ ਕੋਸ਼ਿਸ਼ ਕੀਤੀ ਹੈ ਉਹਨਾਂ ਵੱਲੋਂ ਕਿ ਤੁਹਾਡੇ ਮੁਹੱਲੇ ਦੇ ਵਿੱਚ ਜੇ ਕੋਈ ਗੱਡੀ ਆਉਂਦੀ ਹੈ ਤਾਂ ਉਸ ਦੇ ਵਿੱਚ ਜਿਹੜਾ ਕੂੜਾ ਹੈ ਗਿੱਲਾ ਸੁੱਕਾ ਅਲੱਗ-ਅਲੱਗ ਪਾਓ, ਤਾਂ ਕਿ ਕਿਸੇ ਵੀ ਬਿਮਾਰੀਆਂ ਤੋਂ ਲੋਕਾਂ ਨੂੰ ਜਿਹੜੀ ਹੈ ਨਿਜਾਤ ਮਿਲੀ ਰਹੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਇੱਕ ਮੈਡਮ, ਸ਼ਹਿਰ ਦੇ ਵਿੱਚ ਨਾ ਕੁਝ ਅਜਿਹੇ ਪਲਾਟ ਨੇ ਜਾਂ ਕੁਝ ਕਾਫੀ ਕਲੋਨੀਆਂ ਜਿੱਥੇ ਕਾਫੀ ਗੰਦਗੀ ਵਗੈਰਾ ਪਈ ਹੁੰਦੀ ਹੈ। ਉਸ ਦੇ ਤਹਿਤ ਪਿਛਲੇ ਦਿਨੀ ਮਾਣਯੋਗ ਡਿਪਟੀ ਕਮਿਸ਼ਨਰ ਵੱਲੋਂ ਇੱਕ ਹਦਾਇਤ ਕਰੀ ਗਈ ਸੀ ਵੀ ਜਿੱਥੇ ਗੰਦਗੀ ਪਈ ਉਹਨਾਂ ਦੇ ਪਲਾਟ ਵਾਲਿਆਂ ਨੂੰ ਜੁਰਮਾਨਾ ਹੈ। ਔਰ ਕੀ ਕਾਰਵਾਈ ਚੱਲ ਰਹੀ ਹੈ?
ਅਸੀਂ ਇਹਦੇ ਤਹਿਤ ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਪ੍ਰਾਪਤ ਹਦਾਇਤਾਂ ਅਨੁਸਾਰ ਜਿੰਨੇ ਵੀ IAS, PCS ਅਧਿਕਾਰੀਆਂ ਨੇ ਹੈਗੇ ਨੇ, ਉਹਨਾਂ ਵੱਲੋਂ ਵੀ ਪਟਿਆਲਾ ਸ਼ਹਿਰ ਦੀਆਂ ਸਾਰੀਆਂ ਰੋਡਸ ਅਡਾਪਟ ਕੀਤੀਆਂ ਗਈਆਂ। ਉਹਨਾਂ ਸਿਮਿਲਰ ਪੈਟਰਨ ਅਸੀਂ ਸਬ ਡਿਵੀਜ਼ਨ ਲੈਵਲ ਤੇ ਮੈਂ ਆਪਣੇ ਵੱਲੋਂ ਵੀ ਘੱਗਾ ਰੋਡ, ਤਹਿਸੀਲ ਰੋਡ ਨੂੰ ਕੇਅਰ ਕਰਾਂਗੀ ਤੇ ਇਸ ਦੇ ਨਾਲ ਹੀ ਮੈਂ ਆਪਣੀ ਜਿੰਨੀ ਸਬ ਡਿਵੀਜ਼ਨ 'ਚ ਜਿੰਨੇ ਵੀ ਆਫੀਸਰਸ ਨੇ, ਸਾਰਿਆਂ ਨੂੰ ਏਰੀਆਜ਼ ਡਿਵਾਈਡ ਕੀਤੇ ਨੇ। ਜਿੰਨੇ ਵੀ ਆਪਣੀ ਕਾਲੋਨੀਜ਼ ਨੇ, ਰੋਡਸ ਨੇ, ਤਾਂ ਆਫੀਸਰ ਨੂੰ ਦੇ ਦਿੱਤਾ ਗਿਆ। ਜਿਵੇਂ ਤਹਿਸੀਲਦਾਰ ਸਮਾਣਾ ਨੂੰ ਮਲਕਾਨਾ ਪੱਤੀ ਦਿੱਤੀ ਗਈ ਹੈ, ਈਓ ਸਾਹਿਬ ਨੂੰ ਬੱਸ ਸਟੈਂਡ ਰੋਡ ਦਿੱਤੀ ਗਈ ਹੈ, ਐਸਡੀਓ ਸੀਵਰੇਜ ਨੂੰ ਅਸੀਂ ਨੇ ਆਪਣਾ ਜਿਹੜਾ ਏਰੀਆ ਇਮਾਮਗੜ੍ਹ ਦਾ ਏਰੀਆ ਉਹ ਦਿੱਤਾ ਗਿਆ ਹੈ ਤੇ ਸਾਰੇ ਆਫੀਸਰਸ ਆਪਣੇ ਆਪਣੇ ਏਰੀਆ 'ਚ ਰੋਜ਼ਾਨਾ ਵਿਜ਼ਿਟ ਕਰਨਗੇ ਜੀ। ਉੱਥੇ ਕੋਈ ਕੂੜੇ ਦੀ ਪ੍ਰੋਬਲਮ ਹੈ ਉਹ ਵੀ ਦੇਖਣਗੇ, ਕੋਈ ਰੋਡਸ ਦੀ ਰਿਪੇਅਰ ਦੀ ਪ੍ਰੋਬਲਮ ਹੈ ਉਹ ਵੀ ਦੇਖਣਗੇ। ਜੇ ਕਿਸੇ ਨੇ ਕਿਸੇ ਖਾਲੀ ਪਲਾਟ 'ਚ ਪਿਆ ਹੈ, ਜਿਹਦੇ ਕਰਕੇ ਪਾਣੀ ਪਾਣੀ ਖੜ੍ਹਾ ਹੈ, ਬਿਮਾਰੀਆਂ ਫੈਲ ਰਹੀਆਂ ਨੇ, ਉਹ 'ਚ ਚਲਾਨ ਕਰਨ ਦੀ ਜ਼ਰੂਰਤ ਹੈ, ਉਹ ਵੀ ਦੇਖਣਗੇ। ਇਸ ਦੇ ਰਿਗਾਰਡਿੰਗ ਇਹ ਹੈ ਕਿ ਹਰ ਇੱਕ ਆਫੀਸਰ ਆਪਣੇ ਆਪਣੇ ਇੱਕ ਵਲੰਟਰਲੀ ਇਨੀਸ਼ੀਏਟਿਵ ਹੈ ਕਿ ਆਪਾਂ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣਾ, ਤਾਂ ਅਸੀਂ ਤਕਰੀਬਨ ਅਪਰੋਕਸੀਮੇਟਲੀ 11 ਆਫੀਸਰ ਨੂੰ ਆਪਣਾ ਸ਼ਹਿਰ ਡਿਵਾਈਡ ਕੀਤਾ ਅੱਜ। ਇਹ 11 ਆਫੀਸਰਸ ਡੇਲੀ ਆਪਣੀ ਫੀਲਡ ਵਿਜ਼ਿਟ ਕਰਨਗੇ ਤੇ ਰਿਪੋਰਟਸ ਕਰਨਗੇ। ਜਿਵੇਂ ਅੱਜ ਮੈਂ ਮਾਰਨਿੰਗ ਤਹਿਸੀਲ ਰੋਡ ਸਹਾਰਾ ਭਵਨ ਦੇ ਨੇੜੇ ਵਿਜ਼ਿਟ ਕੀਤੀ ਸੀ ਕਿ ਉੱਥੇ ਓਪਨ ਡੰਪ ਨਾਰਮਲੀ ਕਿਵੇਂ ਨਾ ਕਿਵੇਂ ਲੱਗ ਜਾਂਦਾ, ਜੇ ਕੋਈ ਸਿੱਟ ਕੇ ਜਾਂਦਾ ਜਾਂ ਕੋਈ ਆਪਣੇ ਸਿਟੀਜ਼ਨ ਸਿੱਟਦੇ ਨੇ, ਹੂਸੋਐਵਰ ਮੇ ਬੀ। ਤਾਂ ਅਸੀਂ ਇਨੀਸ਼ੀਏਟਿਵ ਲੈ ਕੇ ਸ਼ਾਮ ਨੂੰ ਮੈਂ ਦੁਬਾਰਾ ਵਿਜ਼ਿਟ ਕੀਤੀ ਹੈਗੀ ਹੈ, ਤਾਂ ਅਸੀਂ ਉਹ ਕਲੀਨ ਕਰਵਾਇਆ ਹੈਗਾ। ਉਹਦੇ ਆਹਮਣੇ ਸਾਹਮਣੇ ਅਜੇ ਵੀ ਕੁਝ ਕੂੜਾ ਪਿਆ ਸੀਗਾ, ਤਾਂ ਈਓ ਨਗਰ ਕੌਂਸਲ ਦੇ ਸੈਨੇਟਰੀ ਇੰਸਪੈਕਟਰ ਮੇਰੇ ਨਾਲ ਸੀ, ਅਸੀਂ ਉਹਨਾਂ ਨੂੰ ਕਿਹਾ ਕਿ ਇਹਨੂੰ ਇਮੀਡੀਏਟਲੀ ਕਲੀਨ ਕਰੋ ਤੇ ਉੱਥੇ ਡਿਊਟੀ ਲਗਾਈ ਜਾਵੇ। ਈਵਨ ਸੀਸੀਟੀਵੀ ਫੁਟੇਜ ਵੀ ਅਸੀਂ ਵਿਊ ਕਰਾਂਗੇ ਕਿ ਕੌਣ ਨੇ ਇਹੋ ਜਿਹੇ ਬੰਦੇ ਜਿਹੜੇ ਉੱਥੇ ਬਾਰ-ਬਾਰ ਸੁੱਟ ਰਹੇ ਨੇ।
ਦੇਖੋ, ਪਹਿਲਾਂ ਤਾਂ ਮੈਂ ਇਹੀ ਕਹਾਂਗੀ ਕਿ ਮੇਰੀ ਇਨ ਜਨਰਲ ਪੂਰੀ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਲਈ ਤੁਹਾਡੇ ਵੀ ਸਹਿਯੋਗ ਦੀ ਲੋੜ ਹੈ ਤੇ ਇੱਧਰੋਂ ਪ੍ਰਸ਼ਾਸਨ ਦੇ ਵੀ ਕੰਮ ਕਰਨ ਦੀ ਲੋੜ ਹੈ। ਤਾਂ ਜਿੰਨੇ ਵੀ ਆਪਣੇ ਦੁਕਾਨਦਾਰ ਨੇ, ਉਹਨਾਂ ਨੂੰ ਮੇਰੀ ਸਾਰਿਆਂ ਨੂੰ, ਭੈਣ ਭਾਈ ਸਾਰਿਆਂ ਨੂੰ ਬੇਨਤੀ ਹੈ ਕਿ ਦੇਖੋ, ਆਪਾਂ ਓਪਨ 'ਚ ਕੂੜਾ ਨਾ ਸਿੱਟੀਏ ਤੇ ਸਾਰੇ ਜਿਹੜੇ ਵੀ ਰੈਜ਼ੀਡੈਂਟਸ ਨੇ, ਉਹ ਆਪਣੇ ਘਰੇ ਜਿਹੜਾ ਕੂੜਾ ਲੈ ਕੇ ਜਾਂਦੇ ਨੇ, ਉਹਨਾਂ ਦੇ ਥਰੂ ਹੀ ਕੂੜਾ ਦੇਣ ਤੇ ਸੁੱਕਾ ਕੂੜਾ ਤੇ ਗਿੱਲਾ ਕੂੜਾ, ਜਿਵੇਂ ਆਪਾਂ ਨੂੰ ਪਤਾ ਹੈ ਕਿ ਉਹਨੂੰ ਅਲੱਗ-ਅਲੱਗ ਸੈਗਰੀਗੇਸ਼ਨ ਕਰਕੇ ਦੇਣ ਤਾਂ ਕਿ ਉਹ ਰੀਸਾਈਕਲਿੰਗ 'ਚ ਜਾਵੇ। ਤੇ Samana ਦੇ ਵਿੱਚ ਤਾਂ ਦੇਖੋ, ਆਪਣੇ ਕੋਲ ਡੰਪ ਤੇ ਸਾਰੀ ਫੈਸਿਲਿਟੀ ਅਵੇਲੇਬਲ ਹੈ। ਇੱਥੇ ਕੋਈ ਇਹੋ ਜਿਹੀ ਗੱਲ ਨਹੀਂ ਹੈ ਕਿ ਕੂੜਾ ਦਾ ਕੋਈ ਡੰਪ ਨਹੀਂ ਹੈ ਜਾਂ ਅੱਗੇ ਉਹਦੀ ਕੋਈ ਰੀਸਾਈਕਲਿੰਗ ਨਹੀਂ ਹੋ ਰਹੀ ਜਾਂ ਕੁਝ ਨਹੀਂ ਹੋ ਰਿਹਾ। ਤਾਂ ਆਪਣੇ ਤਾਂ ਉੱਥੇ ਬਲਕਿ ਬਹੁਤ ਹੋਰ ਜ਼ਿਲ੍ਹਿਆਂ ਤੋਂ ਵੀ ਆ ਕੇ ਉਹਨੂੰ ਦੇਖ ਕੇ ਗਏ ਨੇ ਉਸ ਚੀਜ਼ ਨੂੰ। ਆਪਾਂ ਇੰਨਾ ਕੁ ਉਸਨੂੰ ਐਂਡ ਰਿਜ਼ਲਟ ਤੱਕ ਲੈ ਕੇ ਜਾ ਰਹੇ ਹਾਂ। ਤਾਂ ਇਹ ਸਾਰਾ ਜਿਹੜਾ ਹੈਗਾ, ਜਿੱਥੇ ਤੱਕ ਖਾਲੀ ਪਲਾਟ ਹੈ, ਤਾਂ ਮੇਰੇ ਵੱਲੋਂ ਹਦਾਇਤਾਂ ਸਟ੍ਰਿਕਟਲੀ ਦੇ ਦਿੱਤੀਆਂ ਗਈਆਂ ਨੇ ਕਿ ਜਿਹੜੇ ਵੇਕੈਂਟ ਪਲਾਟ ਹੋਲਡਰ ਨੇ, ਦੇਖੋ ਜੀ, ਜਾਂ ਤਾਂ ਜੇ ਤੁਸੀਂ ਉਹ ਪਲਾਟ ਆਪਣਾ ਕੰਸਟਰਕਸ਼ਨ ਵੱਲ ਜਾਣਾ ਤਾਂ ਠੀਕ ਹੈ, ਅਦਰਵਾਈਜ਼ ਜਾਂ ਤਾਂ ਉਹਦੇ ਕੰਢੇ ਹੀ ਤਾਰ ਲਵਾਈ ਜਾਵੇ ਤਾਂ ਉਹਨੂੰ ਖਾਲੀ ਕਰਾਇਆ ਜਾਵੇ ਤਾਂ ਕਿ ਉੱਥੇ ਬਿਮਾਰੀਆਂ ਨਾ ਫੈਲਣ। ਤੇ ਜਿਹੜੇ ਆਸ-ਪਾਸ ਦੇ ਲੋਕ ਨੇ, ਜੇ ਉਹ ਕੂੜਾ ਸਿੱਟ ਰਹੇ ਨੇ ਤਾਂ ਚਲਾਨ ਉਹਨਾਂ ਦਾ ਵੀ ਬਣਦਾ ਹੈਗਾ। It is a both ways. ਤਾਂ ਉਹ ਸਾਰਾ ਮੈਂ ਈਓ ਸਾਹਿਬ ਨੂੰ ਵੀ ਇਹੀ ਕਿਹਾ ਕਿ ਉਹ ਡਾਇਰੈਕਸ਼ਨਾਂ ਦੇਤੀਆਂ। ਘੱਗਰ ਰੋਡ ਤੇ ਵੀ ਮੈਂ ਅਬਜ਼ਰਵ ਕੀਤਾ ਕਿ ਖਾਲੀ ਪਲਾਟਸ ਤੇ ਕਾਫੀ ਕੂੜਾ ਸਿੱਟਿਆ ਹੋਇਆ ਕਿ ਜਿਹੜੇ ਪਏ ਨੇ, ਉੱਥੇ ਕੰਸਟਰਕਸ਼ਨ ਨਹੀਂ ਹੋਈ। ਤੇ ਕਈ ਮੁਹੱਲੇ ਤਾਂ ਆਪਣੇ ਸ਼ਹਿਰ ਦੇ ਦੇਖੋ ਕਾਫੀ ਗੰਦੇ ਨੇ, ਤਾਂ ਉਹ ਅਸੀਂ ਹੁਣ ਮਤਲਬ ਕੱਲ੍ਹ ਤੋਂ ਹੀ ਇਸ ਕੰਮ ਤੇ ਸਾਰੇ ਪ੍ਰਸ਼ਾਸਨ ਦੇ ਸਾਰੇ ਅਧਿਕਾਰੀਆਂ ਨੂੰ ਲਗਾ ਦਿੱਤਾ ਗਿਆ ਹੈ। ਤੇ ਵਿਦ ਟਾਈਮ ਤੇ ਜਿਹੜੀਆਂ ਰੋਡਸ ਦਾ ਸਾਡੇ ਵੱਲੋਂ ਟੈਂਡਰ ਹੋਣਾ ਹੈ, ਤੇ ਈਓ Samana ਵੱਲੋਂ ਦੱਸਿਆ ਗਿਆ ਕਿ ਬੱਸ ਸਟੈਂਡ ਰੋਡ ਦਾ ਤੇ ਤਹਿਸੀਲ ਰੋਡ ਦਾ ਟੈਂਡਰ ਦੁਬਾਰਾ ਹੋ ਰਿਹਾ, ਤੇ in near future only we will observe ਕਿ ਰੋਡਸ ਦੁਬਾਰਾ ਬਣਨਗੀਆਂ। ਜਿਹੜੀਆਂ ਰੋਡਸ ਬਣੀਆਂ ਸੀ ਤੇ ਉਹ ਜਲਦੀ ਖਰਾਬ ਹੋ ਗਈਆਂ ਤਾਂ ਉਹ 'ਚ ਪੋਟ ਹੋਲਸ ਨੇ, ਉਹ ਰੋਡ ਸੰਬੰਧੀ ਵੀ SDO PWD ਨੂੰ ਹਦਾਇਤ ਕੀਤੀ ਗਈ ਹੈ ਕਿ ਆਪਣਾ ਜਿਹੜਾ ਕੰਟਰੈਕਟਰ ਸੀ, ਜਿਹਨੂੰ ਬਣਦੀ ਪੈਨਲਟੀ ਉਹ ਲਗਾਈ ਜਾਵੇ ਜਾਂ ਉਹਦੇ ਟੈਂਪਰੇਰੀ ਮੈਜਰਸ ਲਿੱਤੇ ਜਾਣ, ਤੇ ਜੇ ਬਿਟੂਮਿਨ ਨੇ ਤਾਂ ਦੂਜੀ ਕੋਈ ਫਿਲਿੰਗ ਕਰਾਈ ਜਾਵੇ, ਕਿਉਂਕਿ ਥੋੜ੍ਹਾ ਜਿਹਾ ਹੁਣ ਬਿਟੂਮਿਨ ਦਾ ਸੀਜ਼ਨ ਇਸ ਟਾਈਮ ਬਾਰਿਸ਼ਾਂ ਦੇ ਵਿੱਚ ਮਿਕਸ ਪਲਾਂਟ ਬੰਦ ਹੋ ਜਾਂਦੇ ਨੇ। ਤਾਂ ਜਿਸ ਤਰ੍ਹਾਂ ਦੇ ਵੀ ਮੈਜਰ ਅਸੀਂ ਲੈ ਸਕਦੇ ਹਾਂ, ਉਹ ਸਾਰੇ ਲਿੱਤੇ ਜਾਣਗੇ ਤਾਂ ਕਿ ਆਪਣੀ ਕਿਸੇ ਵੀ ਸ਼ਹਿਰ ਨਿਵਾਸੀ ਨੂੰ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ ਤੇ ਟ੍ਰੈਫਿਕ ਦਾ ਜਿਹੜਾ ਹੈਗਾ ਸਮੂਥਲੀ ਫਲੋ ਹੋ ਸਕੇ ਤੇ ਸ਼ਹਿਰ ਨਿਵਾਸੀ ਆਪਾਂ ਨੂੰ ਇਸ ਸ਼ਹਿਰ 'ਚ ਰਹਿੰਦੇ ਹੋਏ ਇੱਕ ਖੁਸ਼ੀ ਮਹਿਸੂਸ ਹੋਵੇ ਕਿ ਸਾਡਾ ਸ਼ਹਿਰ ਸਾਫ਼ ਸੁਥਰਾ ਹੈ।
ਠੀਕ ਹੈ, thank you.